ਅੱਜ ਉਹ ਸੁਪਨਾ ਜਿਹੜਾ ਗਾ ludhiana ਵਾਸੀਆਂ ਦਾ ਕਿਤੇ ਨਾ ਕਿਤੇ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਉਸ ਬੁੱਢੇ ਦਰਿਆ ਨੂੰ ਦੁਬਾਰਾ ਇੱਕ ਵਾਰੀ ਬੁੱਢੇ ਨਾਲੇ ਤੋਂ budha darya ਬਣਾਇਆ ਜਾਵੇ। ਸੰਤ ਸੀਚੇਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਉਸ ਸੁਪਨੇ ਨੂੰ, ludhiana ਦੇ ਉਹਨਾਂ ਲੋਕਾਂ ਦੇ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਅੱਜ ਉਪਰਾਲਾ ਸ਼ੁਰੂ ਕੀਤਾ ਗਿਆ।
ਬਹੁਤ ਬੁਰਾ ਲੱਗਿਆ ਇੱਥੇ ਆ ਕੇ, ਇੰਨਾ ਕਾਲਾ ਪਾਣੀ, ਇੰਨਾ ਗੰਦਾ ਪਾਣੀ, ਲੋਕੀ ਪਤਾ ਨਹੀਂ ਕਿੱਦਾਂ ਲੁਧਿਆਣੇ ਦੇ ਰਹਿ ਰਹੇ ਨੇ। ਉਹਨਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਆ ਕੇ ਸੇਵਾ ਕਰੋ, ਕਿਉਂਕਿ ਪਾਣੀ ਬਹੁਤ ਗੰਦਾ, ਅੱਗੇ ਜਾ ਕੇ ਬਹੁਤ ਬਿਮਾਰੀਆਂ ਲੱਗਣਗੀਆਂ, ਬਹੁਤ ਨੁਕਸਾਨ ਹੋਏਗਾ।
ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਬਾਬਾ ਸੰਤ ਸੀਚੇਵਾਲ ਜੀ ਦੇ ਰਾਹਤ ਕਾਰਜਾਂ ਦੇ ਵਿੱਚ, ਸਮਾਜ ਭਲਾਈ ਕਾਰਜਾਂ ਦੇ ਵਿੱਚ ਹਿੱਸਾ ਬਣ ਰਹੇ ਹਾਂ। ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ। ਸਮੇਂ ਦੀ ਲੋੜ ਦੇ ਮੁਤਾਬਕ ਸਟੇਜੀ ਭਾਸ਼ਣ ਦੇਣ ਦੀ ਬਜਾਏ ਬਦਲਾਅ ਜ਼ਰੂਰੀ ਆ। ਔਰ ਦੇਖੋ ਤੁਸੀਂ ਕਿੰਨਾ ਭਾਫਾਂ ਉੱਡਦਾ ਪਾਣੀ ਆ ਤੇ ਇੰਨਾ ਪਲੀਤ ਹੋਇਆ ਪਾਣੀ ਆ, ਕਿੰਨਾ ਕਿੰਨਾ ਇਹਦੇ ਵਿੱਚ ਕੈਮੀਕਲ ਜਾ ਰਿਹਾ। ਸੋ ਅੱਜ ਨਹੀਂ ਤੇ ਕਦੇ ਵੀ ਨਹੀਂ। ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਜੇ ਇਹ ਪਾਣੀਆਂ ਦੇ ਵਿੱਚ ਹਿੱਸਾ ਬਣ ਕੇ ਕੁਝ ਸਾਫ਼ ਦੇ ਦਿੰਦੇ ਹਾਂ, ਸਾਡੇ ਲਈ ਇਦੋਂ ਵੱਡੀ ਅਚੀਵਮੈਂਟ ਕੋਈ ਨਹੀਂ ਹੋ ਸਕਦੀ। punjab ਨੇ ਹਮੇਸ਼ਾ ਹੀ ਜਜ਼ਬਿਆਂ ਨਾਲ ਖੜਨਾ ਸਿੱਖਿਆ, ਲੜਨਾ ਸਿੱਖਿਆ। ਆਗੂ ਚੰਗਿਆਂ ਦੀ ਲੋੜ ਆ, ਯੂਥ ਬਹੁਤ ਪਿੱਛੇ ਲੱਗ ਸਕਦਾ।
ਇਸ ਵੇਲੇ ਇਹ ਜਿਹੜਾ ਪਾਣੀ ਡਿੱਗ ਰਿਹਾ, ਸੁਲਤਾਨਪੁਰ ਵਰਗੇ ਜਿਹੜੇ 22 ਸ਼ਹਿਰ ਆ ਨਾ, ਉਹਦੇ ਵਰਗੇ 22 ਸ਼ਹਿਰਾਂ ਜਿੰਨਾ ਪਾਣੀ ਇੱਥੋਂ ਇਕੱਲੇ ਥਾਂ ਤੋਂ ਪੈ ਰਿਹਾ। ਇੱਕ ਦਰਦ ਹੈ ਕਿ ਅਸੀਂ ਉਹਨਾਂ ਚੀਜ਼ਾਂ ਨੂੰ, ਜਿਹੜੀ ਸਾਡੀ ਵਿਰਾਸਤ ਆ, ਵਿਰਸਾ, ਇਹਨੂੰ ਸੰਭਾਲਣਾ ਚਾਹੀਦਾ ਸੀ, ਸਤਿਕਾਰਨਾ ਚਾਹੀਦਾ ਸੀ, ਪਰ ਜਿਹੜੇ ਇੱਥੇ ਰਹਿਣ ਵਾਲੇ ਉਹਨਾਂ ਨੇ ਕੀ ਦਿੱਤਾ? ਸਭ ਤੋਂ ਵੱਡਾ ਦੁਖਾਂਤ ਆ। ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ budha darya ਬਿਲਕੁਲ ਆਪਣੇ ਆਪ ਸਾਫ਼ ਹੋ ਜਾਊਗਾ ਪਰ ਉਹਦੇ ਵਿੱਚ ਜੋ ਤੁਸੀਂ ਸਿੱਟ ਰਹੇ ਆ ਉਹ ਸਟਾਪ ਕਰੋ।
ਜੀ, budha darya ਜਾਣਨ ਵਾਲਾ ਇੱਕ ਸਮੇਂ ਦਾ ਉਹ budha darya ਅੱਜ budha nala ਬਣ ਗਿਆ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਤੇ ludhiana ਸ਼ਹਿਰ ਦੇ ਵਸਨੀਕ ਜਾਣਦੇ ਵੀ ਨੇ। ਸੋ ਇੱਕ ਵਾਰ ਤਸਵੀਰ ਤੁਹਾਨੂੰ ਦਿਖਾਣਾ ਹੈ ਕਿ ਅੱਜ ਉਹ ਸੁਪਨਾ ਜਿਹੜਾ ਗਾ ludhiana ਵਾਸੀਆਂ ਦਾ ਕਿਤੇ ਨਾ ਕਿਤੇ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਉਸ ਬੁੱਢੇ ਦਰਿਆ ਨੂੰ ਦੁਬਾਰਾ ਇੱਕ ਵਾਰੀ ਬੁੱਢੇ ਨਾਲੇ ਤੋਂ budha darya ਬਣਾਇਆ ਜਾਵੇ। ਤਾਂ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਨੂੰ ਵੇਖਦੇ ਹਾਂ ਅੱਜ ਸੰਤ ਸੀਚੇਵਾਲ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਉਸ ਸੁਪਨੇ ਨੂੰ, ludhiana ਦੇ ਉਹਨਾਂ ਲੋਕਾਂ ਦੇ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਅੱਜ ਉਪਰਾਲਾ ਸ਼ੁਰੂ ਕੀਤਾ ਗਿਆ। ਤਾਂ ਦੇਖ ਸਕਦੇ ਹੋ ਕਿ ਅੱਜ ludhiana ਸ਼ਹਿਰ ਦੇ ਵਿੱਚ ਸੰਤ ਸੀਚੇਵਾਲ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਤੇ ਨਾਲ ਹੀ ਉਹਨਾਂ ਦੇ ਸਹਿਯੋਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਅੱਜ ਉਸ ਬੁੱਢੇ ਦਰਿਆ ਨੂੰ ਦੁਬਾਰਾ ਇੱਕ ਵਾਰੀ budha darya ਬਣਾਉਣ ਦੀ ਜਿਹੜੀ ਹੈ ਕੋਸ਼ਿਸ਼ ਉਹ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਇਸ ਦੇ ਨਾਲ ਜਿਹੜਾ ਉਹ ਦੁਬਾਰਾ ਤੋਂ ਇੱਕ ਵਾਰੀ ਜਿਸ ਤਰੀਕੇ ਨਾਲ ਪਹਿਲਾਂ ਆਪਣਾ ਇਹ budha darya ਹੋਇਆ ਕਰਦਾ ਸੀਗਾ ਤੇ ਉਸੇ ਤਰੀਕੇ ਨਾਲ ਇਸ ਨੂੰ ਬਣਾ ਦਿੱਤਾ ਜਾਵੇਗਾ। ਤਾਂ ਇਹ ਬਹੁਤ ਕਈ ਵਾਰੀ ਇਸ ਤੇ ਪੋਲਿਟਿਕਸ ਹੋਈ ਤੇ ਰਾਜਨੀਤਿਕ ਬਹੁਤ ਜ਼ਿਆਦਾ ਜਿਹੜੇ ਤੌਰ ਇਸ ਤੇ ਚੱਲੇ ਨੇ, ਬਹੁਤ ਰਾਜਨੀਤਿਕ ਗੱਲਾਂ ਬਹੁਤ ਜ਼ਿਆਦਾ ਹੋਈਆਂ, ਕਿਉਂਕਿ ਇਹ budha darya, ਇਹ budha nala ਕਹਿ, ਹੁਣ ਤਾਂ budha nala ਹੀ ਕਵਾਂਗੇ ਇਹਨੂੰ, ਕਿਉਂਕਿ ਇਹ ਉਹ ਦਰਿਆ ਸੀਗਾ ਇਸ ਵਕਤ ਕਿ ਕਦੇ ਇਸ ਦੇ ਵਿੱਚ ਲੋਕ ਨਹਾਇਆ ਵੀ ਕਰਦੇ ਸੀ ਤੇ ਇੱਥੋਂ ਦਾ ਜਿਹੜਾ ਪਾਣੀ ਹੈਗਾ ਉਸ ਨੂੰ ਵਰਤਿਆ ਵੀ ਕਰਦੇ ਸੀਗੇ। ਪਰ ਅੱਜ ਜਿਹੜਾ ਇਸ ਦੀ ਹਾਲਤ ਜਿਹੜੀ ਉਹ ਅੱਜ ਇਸ ਤਰੀਕੇ ਨਾਲ ਕਿਸ ਤਰੀਕੇ ਦੀ ਹੋ ਗਈ ਹੈ ਤਾਂ ਉਹ ਤੁਹਾਨੂੰ ਵਿਖਾ ਰਹੇ ਹਾਂ ਤੇ ਉਸ ਦੇ ਨਾਲ ਨਾਲ ਤੁਹਾਨੂੰ ਅੱਜ ਇਸ ਦੀ ਜਿਹੜੀ ਹੈ ਦੁਬਾਰਾ ਤੋਂ ਇਸ ਟਰੀਟਮੈਂਟ ਪਲਾਂਟ ਜਿਹੜਾ ਗਾ ਇੱਥੇ ਲਗਾਇਆ ਜਾ ਰਿਹਾ ਤੇ ਉਸ ਦੀ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ। ਤਾਂ ਦੂਜੇ ਪਾਸੇ ਦੇਖੋ ਕਿ ਕਿਸ ਤਰੀਕੇ ਨਾਲ ਇੱਥੇ ਸਾਡੀਆਂ ਮਾਵਾਂ ਤੇ ਭੈਣਾਂ ਵੀ ਇਹ ਇੱਕ ਵਾਰ ਜ਼ਰੂਰ ਇਹਨਾਂ ਵੱਲ ਕੈਮਰਾ ਕਰ ਦਿਓ ਕਿ ਦੇਖੋ ਕਿਸ ਤਰੀਕੇ ਨਾਲ ਅੱਜ ਇਸ ਬੁੱਢੇ ਨਾਲੇ ਨੂੰ budha darya ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਹਾਲਾਂਕਿ ਇਹਨਾਂ ਦੇ ਪਿੱਛੇ ਦੇਖੋ ਤੁਸੀਂ punjab, ਹਾਲਾਂਕਿ ਆਪਾਂ punjab ਨਹੀਂ, ਆਪਾਂ ਰੰਗਲਾ punjab ਬਣਾਵਾਂਗੇ ਇਸ ਨੂੰ, ਤੇ ਇਹ ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਕਿਤੇ ਨਾ ਕਿਤੇ ludhiana ਸ਼ਹਿਰ ਤੋਂ ਹੋ ਚੁੱਕੀ ਹੈ। ਤਾਂ ਵੇਖ ਸਕਦੇ ਹੋ ਕਿ ਇੱਕ ਇੱਕ ਜਿਹੜੇ ਲੋਕ ਨੇ ਉਹਨਾਂ ਦੇ ਪਿੱਛੇ ਬਕਾਇਦਾ ਇੱਕ ਤਰੀਕੇ ਦੀ ਇਹਨਾਂ ਨੇ ਡਰੈਸ ਪਾਈ ਹੈ ਤੇ ਨਾਲ ਹੀ punjab ਜਿਹੜਾ ਗਾ ਉਹ ਵੀ ਇੱਥੇ ਉਹਨਾਂ ਦੇ ਪਿੱਛੇ ਜਿਹੜਾ ਲਿਖਿਆ ਹੋਇਆ। ਤਾਂ ਨਾਲ ਹੀ ਸੰਤ ਸੀਚੇ ਵਾਲੇ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਜਿਹੜੇ ਇੱਥੇ ਲੋਕ ਇਹ ਬੋਰੀਆਂ ਭਰ ਰਹੇ ਨੇ, ਯਾਨੀ ਕਿ ਇਸ ਬੁੱਢੇ ਨਾਲੇ ਨੂੰ budha darya ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ ਕਿ ਫਿਰ ਇੱਕ ਵਾਰ ਇਹ budha darya ਜਿਹੜਾ ਗਾ ਉਹ ਬਣ ਜਾਵੇ। ਤਾਂ ਗੱਲਬਾਤ ਕਰਦੇ ਹਾਂ। ਮਾਤਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਅੱਜ budha darya ਤੇ ਕੰਮ ਕਰ ਰਹੇ ਹੋ, ਆਪਾਂ ਇਹ ਕਹਿ ਸਕਦੇ ਕਿ budha darya ਤੇ ਕੰਮ ਹੋ ਰਿਹਾ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ budha darya ਬਣ ਜਾਊਗਾ।
ਹਾਂਜੀ, ਮੈਂ ਜੀ ਸਾਰਿਆਂ ਨੂੰ ਅਪੀਲ ਕਰਦੀ ਹਾਂ, ਅਸੀਂ 2001 ਤੋਂ ਸੁਲਤਾਨਪੁਰ ਲੋਧੀ ਤੋਂ Sant Balbir Singh ji Seechewal ਨਾਲ ਜੁੜੇ ਹੋਏ ਹਾਂ ਤੇ ਅਸੀਂ ਸਭ ਨੂੰ ਅਪੀਲ ਕਰਦੇ ਹਾਂ, ਕੋਈ ਦੁਕਾਨਦਾਰ ਆ, ਕੋਈ ਫੈਕਟਰੀ ਵਾਲਾ, ਕੋਈ ਵੀ ਬਿਜ਼ਨਸਮੈਨ ਆ, ਕੋਈ ਘਰਾਂ ਦੇ ਵਿੱਚੋਂ ਨਿਕਲ ਕੇ ਸਾਡਾ ਸਾਥ ਦਿਓ।
ਜੀ। ਅੱਛਾ, ਦੇ ਰਹੇ ਨੇ, ਸਹਿਯੋਗ ਕਰ ਰਹੇ ਨੇ ਲੋਕ?
ਠੀਕ ਹੈ, ਹਾਂਜੀ ਹਾਂਜੀ, ਦੇ ਰਹੇ ਆ ਜੀ। ਹਾਂਜੀ,
ਅੱਛਾ, ਜਦੋਂ ਤੁਸੀਂ ludhiana ਸ਼ਹਿਰ ਦੇ ਵਿੱਚ ਇੱਥੇ ਆਏ ਸੀਗੇ, ਇਹਨਾਂ ਚੀਜ਼ਾਂ ਨੂੰ ਵੇਖਿਆ ਕਿ ਪਾਣੀ ਕਿਸ ਤਰੀਕੇ ਨਾਲ ਗੰਦਲਾ ਹੋ ਚੁੱਕਾ ਹੈ ਤੇ ਇਹ ਕਿਸ ਤਰੀਕੇ ਨਾਲ ਖਰਾਬ ਹੋ ਚੁੱਕਾ ਹੈ, ਤਾਂ ਕਿਵੇਂ ਦਾ ਮਹਿਸੂਸ ਕੀਤਾ ਵੀ ਇਹ ਚੀਜ਼ ਹੋਣੀ ਚਾਹੀਦੀ ਸੀ?
ਇਹ ਅੱਜ ਤੋਂ 35 ਸਾਲ ਪਹਿਲਾਂ ਜੀ ਪਾਣੀ ਪੀਣ ਵਾਲਾ ਸੀ, ਪਾਣੀ ਸਾਫ਼ ਸੁਥਰਾ ਸੀਗਾ, ਅਸੀਂ ਖੁਦ ਦੇਖਿਆ ਜੀ।
ਜੀ
ਠੀਕ ਹੈ ਜੀ। ਤੇ ਹੁਣ ਇਹ ਪਾਣੀ ਇੰਨਾ ਕੁ ਗੰਦਲਾ ਹੋ ਚੁੱਕਿਆ ਨਾ, ਇਹਦੇ ਨਾਲ ਕੈਂਸਰ ਦੀਆਂ ਮੌਤਾਂ, ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਠੀਕ ਹੈ ਜੀ। ਤੇ ਹੋਰ ਤਾਂ ਹੋਰ ਇੱਥੋਂ ਦੇ ਜਿਹੜੇ ਲੋਕ ਆ ਵਿਚਾਰੇ ਬਹੁਤ ਪਰੇਸ਼ਾਨ ਨੇ, ਲੰਘਣਾ ਔਖਾ ਹੋਇਆ ਸੀਗਾ, ਬਦਬੂ। ਠੀਕ ਹੈ ਜੀ। ਇਹ ਜਿਹੜੇ ਸਰਕਾਰਾਂ ਨੂੰ ਕੰਮ ਕਰਨੇ ਚਾਹੀਦੇ ਸੀ, ਇਹ ਸੰਤ ਬਲਵੀਰ ਸਿੰਘ ਜੀ ਨੇ ਮੁੱਦਾ ਚੁੱਕਿਆ। ਠੀਕ ਹੈ ਜੀ, ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ, ਦੇਵਾਂਗੇ ਸਾਰੀ ਜ਼ਿੰਦਗੀ ਜਦ ਤੱਕ ਸਵਾਸ ਆ। ਅਸੀਂ ਬਾਕੀ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ, ਸਾਡੇ ਨਾਲ ਆ ਕੇ ਕੰਮ ਕਰੋ।
ਅੱਜ ਕਿਵੇਂ ਦਾ ਸਹਿਯੋਗ ਜਿਹੜਾ ਗਾ ਇਸ ਦਰਿਆ ਨੂੰ ਬਣਾਉਣ ਦੇ ਵਿੱਚ ਕਰ ਰਹੇ ਹੋ? ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਬੋਰੀਆਂ ਦੇ ਵਿੱਚ ਤੁਸੀਂ ਸਾਰਾ ਸਮਾਨ ਭਰ ਕੇ ਅੱਗੇ ਪਹੁੰਚਾ ਰਹੇ ਹੋ।
ਹਾਂਜੀ, ਬਹੁਤ ਵਧੀਆ ਫੀਲ ਹੋ ਰਿਹਾ। ਆਪਣਾ ਜਿਹੜਾ ਦਰਿਆ ਹੈ, budha darya, ਅਸੀਂ ਸਾਫ਼ ਕਰਦੇ ਹਾਂ ਜੀ। ਠੀਕ ਹੈ ਜੀ, ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ। ਅਸੀਂ ਤਾਂ ਬਾਕੀ ਵੀ ਸੰਗਤਾਂ ਨੂੰ ਇਹੀ ਅਪੀਲ ਲੁਧਿਆਣੇ ਵਾਲਿਆਂ ਨੂੰ ਕਰਦੇ ਹਾਂ ਕਿ ਸਾਡਾ ਸਹਿਯੋਗ ਦਿਓ, ਸੰਤ ਬਲਵੀਰ ਸਿੰਘ ਜੀ ਦਾ ਸਹਿਯੋਗ ਦਿਓ, ਆ ਕੇ ਆਪਣਾ ਵਾਤਾਵਰਨ ਨੂੰ ਸਾਫ਼ ਬਣਾਓ। ਇੱਥੇ ਤੁਸੀਂ ਪਾਰਕਾਂ ਦੀ ਤਰ੍ਹਾਂ ਦੇਖੋਗੇ, ਪਾਣੀ ਸਾਫ਼ ਦੇਖੋਗੇ। ਠੀਕ ਹੈ ਜੀ, ਫਿਰ ਤੁਸੀਂ ਆਪਣੇ ਆਪ ਸੋਚੋਗੇ ਕਿ ਸੰਤ ਬਲਵੀਰ ਸਿੰਘ ਜੀ ਰੱਬੀ ਰੂਪ ਹਨ।
ਤੇ ਇਹ ਜਿਹੜੀ ਟੀਮ ਤੁਹਾਡੇ ਨਾਲ ਲੱਗੀ ਹੋਈ ਹੈ, ਪਿੱਛੇ ਦੇਖ ਸਕਦੇ ਵੀ punjab ਵੀ ਲਿਖਿਆ ਹੋਇਆ ਇਹਨਾਂ ਦੇ, ਇਹ ਟੀਮ ਹਮੇਸ਼ਾ ਨਾਲ ਚੱਲਦੀ ਹੈ?
ਇਹ ਹਾਂਜੀ, ਇਹ ਹਮੇਸ਼ਾ ਨਾਲ ਚੱਲਦੇ। ਇਹ ਸੰਤ ਬਲਵੀਰ ਸਿੰਘ ਜੀ ਦੇ ਕਾਲਜ ਦੇ ਬੱਚੇ ਨੇ, ਇਹ ਦਿੱਲੀ ਤੋਂ ਖੇਡ ਕੇ ਸਿੱਧਾ ਸਾਡੇ ਕੋਲ ਇੱਥੇ ਆ ਗਏ ਜੀ ਸੇਵਾ ਕਰਨ ਵਾਸਤੇ।
ਜੀ ਜੀ, ਤੇ ਨਿਭਾ ਰਹੇ ਨੇ ਲਗਾਤਾਰ।
ਹਾਂਜੀ, ਨਿਭਾ ਰਹੇ ਆ, ਲਗਾਤਾਰ ਨਿਭਾ ਰਹੇ ਆ।
ਠੀਕ।
ਹਾਂਜੀ।
ਤਾਂ ਵੇਖ ਸਕਦੇ ਹੋ ਕਿ ਸਾਡੀਆਂ ਮਾਵਾਂ ਭੈਣਾਂ ਵੀ ਅੱਜ ਇਸ ਦਰਿਆ ਨੂੰ ਫਿਰ ਤੋਂ ਇੱਕ ਵਾਰੀ ਜਿਹੜਾ ਗਾ ਦਰਿਆ ਬਣਾਉਣ ਦੀ ਜਿਹੜੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਤਾਂ ਦੇਖ ਸਕਦੇ ਹੋ ਕਿ ਇਹ ਜਿਹੜੇ ਬੱਚੇ ਇੱਥੇ ਲੱਗੇ ਹੋਏ ਨੇ, ਤਾਂ ਗੱਲਬਾਤ ਵੀ ਕਰਾਂਗਾ। ਬਾਈ ਜੀ, ਦੇਖੋ ਕਿਸ ਤਰੀਕੇ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਦਾ ਚੱਲ ਰਿਹਾ ਤੇ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨਾਲੇ ਨੂੰ ਦਰਿਆ ਬਣਾ ਦਿੱਤਾ ਜਾਊਗਾ?
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਬਹੁਤ ਵਧੀਆ ਬਣ ਸਕਦਾ ਵਾ। ਸਾਰਿਆਂ ਦਾ ਸਹਿਯੋਗ ਚਾਹੀਦਾ, ਤੁਹਾਡਾ ਵੀ ਚਾਹੀਦਾ ਵਾ।
ਜੀ।
ਸਾਰੇ ਜਿੰਨੇ ਵੀ ludhiana ਨਿਵਾਸੀ ਆ, ਸਾਰਿਆਂ ਦਾ ਸਹਿਯੋਗ ਚਾਹੀਦਾ। ਹਾਂਜੀ,
ਅੱਛਾ, ਇਹ ਜਿਹੜਾ ਟ੍ਰੀਟਮੈਂਟ ਪਲਾਂਟ ਬਣ ਰਿਹਾ, ਇਹਦੇ ਨਾਲ ludhiana ਵਾਸੀ ਨੂੰ ਕਿੰਨੀ ਸਹੂਲਤ ਮਿਲਣ ਵਾਲੀ?
ਬਹੁਤ ਸਹੂਲਤ ਮਿਲਣ ਵਾਲੀ। ਪਾਣੀ ਵਧੀਆ ਚਾਹੀਦਾ ਆਪਾਂ ਨੂੰ, ਪੀਣਾ ਵੀ ਆ, ਨਹਾਉਣਾ ਵੀ ਆ, ਹਨਾ। ਪਾਣੀ
ਇਹ ਪਾਣੀ ਆਪਾਂ ਪਹਿਲਾਂ ਵੀ ਦੇਖਿਆ ਸੀ, ਇਸ ਤਰ੍ਹਾਂ ਤਾਂ ਨਹੀਂ ਸੀ।
ਭਾਈ ਹੁਣ ਆਪਣੀਆਂ ਹੀ ਗਲਤੀਆਂ ਵਾ, ਸਾਡੀਆਂ ਸਰਕਾਰਾਂ ਦੀਆਂ ਕੋ ਆਪਣੇ ਲੋਕਾਂ ਦੀਆਂ ਗਲਤੀਆਂ ਮੇਨ, ਹਨਾ।
ਜੀ।
ਇਹ ਚੱਕਰ ਬਹੁਤ ਆਸ ਆ ਵਾਹਿਗੁਰੂ, ਬਹੁਤ ਆਸ ਆ, ਹੋ ਜਾਣਾ ਵਧੀਆ, ਹੋ ਜਾਣਾ ਬਹੁਤ ਵਧੀਆ ਹੋ ਜਾਣਾ।
ਅੱਛਾ, ਕੀ ਲੱਗਦਾ ਕਿ ਕਾਰਨ ਕੀ ਹੈ ਕਿ ਇਹ ਇਸ
ਸਾਰਿਆਂ ਦਾ ਸਹਿਯੋਗ ਚਾਹੀਦਾ ਆਪਾਂ ਨੂੰ।
ਠੀਕ ਹੈ।
ਇਕੱਲੇ ਇੱਕ ਸਾਰੇ ਜਾਣੇ ਲੱਗਾਂਗੇ ਤਾਂ ਫੇਰ ਹੀ ਆ।
ਜੀ ਜੀ ਜੀ। ਤਾਂ ludhiana ਵਾਸੀਆਂ ਦਾ ਸਹਿਯੋਗ ਮਿਲ ਰਿਹਾ ਕੋਈ?
ਨਹੀਂ, ਅਜੇ ਤਾਂ ਵਾਹਿਗੁਰੂ ਤੁਹਾਡੇ ਸਾਹਮਣੇ ਹੀ ਆ, ਹਨਾ।
ਜੀ।
ਇਹ ਸਾਰੇ ਜਾਣੇ ਆਉਣਗੇ ਤਾਂ ਫੇਰ ਹੋਰ ਵਧੀਆ ਹੋ ਜੂ ਕੰਮ।
ਤੇ ਕੀ ਕਹੋਗੇ ludhiana ਵਾਸੀਆਂ ਨੂੰ ਵੀ ਕਿਸ ਤਰੀਕੇ ਦਾ ਸਹਿਯੋਗ ਦੇਣ ਤਾਂ ਕਿ?
ਅਪੀਲ ਆ ਵਾਹਿਗੁਰੂ ਜੀ ਸਾਰਿਆਂ ਨੂੰ, ਅਪੀਲ ਇਹੀ ਆ ਵੀ ਸਾਰੇ ਜਾਣੇ ਆਣ ਕੇ ਇੱਥੇ ਸੇਵਾ ਕਰਨੀ ਚਾਹੀਦੀ ਆ। ਵੱਧ ਤੋਂ ਵੱਧ ਸਾਰਿਆਂ ਨੂੰ ਸਿਆਣੇ ਬਣਨਾ ਚਾਹੀਦਾ ਵਾ, ਦਰਿਆ ਦੇ ਵਿੱਚ ਨਹੀਂ ਸੁੱਟਣਾ ਚਾਹੀਦਾ ਗੰਦ ਮੰਦ, ਹਨਾ।
ਜੀ ਜੀ
ਬਾਕੀ ਕੰਮ ਜਿਹੜੇ ਹੌਲੀ ਹੌਲੀ ਟਾਈਮ ਲੱਗੂਗਾ, ਹੋ ਜਾਣ।
ਜੀ ਜੀ। ਸੋ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਸੇਵਾ ਹੈ ਉਹ ਵੀਰ ਹੋਣੀ ਵੀ ਨਿਭਾ ਰਹੇ ਨੇ। ਸਾਡੀ ਮਾਵਾਂ ਵਰਗੀ ਜਿਹੜੀ ਮਾਂ ਵੀ ਇੱਥੇ ਮੌਜੂਦ ਹੈ ਤੇ ਉਹ ਵੀ ਜਿਹੜੀ ਹੈ ਇਸ ਸੇਵਾ ਨੂੰ ਜਿਹੜੀ ਨਿਭਾ ਰਹੀ ਹੈ। ਅੱਜ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਕਿ ਅੱਜ ਸੰਤ ਬਾਬਾ ਬਲਬੀਰ ਸਿੰਘ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਹੇਠ ਇੰਨਾ ਵੱਡਾ ਉਪਰਾਲਾ ਕਰ ਰਹੇ ਹੋ ਤੇ ਇੱਕ ਸਟੂਡੈਂਟ ਹੋ, ਇਸ ਕਰਕੇ ਬਹੁਤ ਵੱਡੀ ਗੱਲ ਹੈ ਇਹ।
ਬਹੁਤ ਵਧੀਆ ਮਹਿਸੂਸ ਹੋ ਰਿਹਾ ਵਾ, ਨਾਲੇ ਸੇਵਾ ਦਾ ਮੌਕਾ ਮਿਲ ਰਿਹਾ ਵਾ।
ਹੂੰ
ਹੋਰ ਵੀ ਸ਼ਹਿਰ, ludhiana ਸ਼ਹਿਰ ਵਾਸੀਆਂ ਨੂੰ ਵੀ ਅਪੀਲ ਆ ਕਿ ਆਓ ਸਕਦੇ ਤਾਂ ਸੇਵਾ ਦਾ ਮੌਕਾ ਲਓ।
ਹੂੰ ਹੂੰ ਮੌਕਾ ਦਿਓ। ਅੱਛਾ, ਜਿਵੇਂ ਜਦੋਂ ਤੁਸੀਂ ਇੱਥੇ ਆਏ ਸੀਗੇ ludhiana ਸ਼ਹਿਰ 'ਚ, ਲੁਧਿਆਣੇ 'ਚ ਹੀ ਹੋ ਤੁਸੀਂ?
ਮੈਂ ਪਹਿਲੀ ਵਾਰੀ, ਮਤਲਬ ਛੋਟੀ ਹੁੰਦੀ ਆਈ ਸੀ, ਹੁਣ ਪਹਿਲੀ ਵਾਰੀ ਵੱਡੀ ਆਈ ਹਾਂ ਲੁਧਿਆਣੇ ਮੈਂ।
ਅੱਛਾ, ਜਦੋਂ ਤੁਸੀਂ ਇਸ ਬੁੱਢੇ ਨਾਲੇ ਵੱਲ ਦੇਖਿਆ ਜਿਹੜਾ ਦਰਿਆ ਹੋਇਆ ਕਰਦਾ ਸੀਗਾ, ਤਾਂ ਕੀ ਮਹਿਸੂਸ ਕੀਤਾ ਵੀ ਇਹ ਚੀਜ਼ ਜਿਹੜੀ ਹੈ ਉਹ ludhiana ਸ਼ਹਿਰ ਦੇ ਵਿੱਚ ਕਿਵੇਂ ਦਾ ਮਹਿਸੂਸ ਕੀਤਾ?
ਇਹ ਨਹੀਂ ਵਧੀਆ ਲੱਗੀ, ਆਸ-ਪਾਸ ਕਿੰਨੀ ਗੰਦਗੀ ਹੈ, ਨਾਲੇ ਬਿਮਾਰੀਆਂ ਫੈਲਦੀਆਂ ਇਹਦੇ ਨਾਲ।
ਜੀ।
ਇੱਥੇ ਜਿਹੜੇ ਆਸ-ਪਾਸ ਲੋਕੀ ਰਹਿੰਦੇ ਉਹਨਾਂ ਨੂੰ ਅੱਖਾਂ ਵਿੱਚ ਜਲਨ ਹੁੰਦੀ ਧੂਏ ਦੇ ਨਾਲ, ਸਾਹ ਲੈਣ 'ਚ ਪ੍ਰੋਬਲਮ ਹੁੰਦੀ ਹੈ।
ਹੂੰ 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 ਸੋਚਿਆ ਵੀ ludhiana ਵਾਸੀ ਕਿਵੇਂ ਰਹਿ ਰਹੇ ਨੇ ਇੱਥੇ? ਹੂੰ
ਬਹੁਤ ਮੁਸ਼ਕਿਲ ਨਾਲ ਰਹਿ ਰਹੇ ਹੋਣੇ।
ਹੂੰ ਜੀ। ਤੇ ਕੀ ਕੀ ਅਪੀਲ ਕਰਦੇ ਹੋ ludhiana ਦੇ ਵਾਸੀਆਂ ਨੂੰ ਜਿਸ ਤਰ੍ਹਾਂ ਤੁਸੀਂ ਲਗਾਤਾਰ ਸਹਿਯੋਗ ਕਰ ਰਹੇ ਹੋ?
ਕਿ ਵੱਧ ਤੋਂ ਵੱਧ ਯੋਗਦਾਨ ਦੇਣ, ਸੇਵਾ ਕਰਨ ਆ ਕੇ ਇੱਥੇ।
ਹੂੰ ਠੀਕ ਹੈ
ਹਾਂਜੀ, ਲਗਾਤਾਰ ਸੇਵਾ ਚੱਲ ਰਹੀ ਹੈ ਇੱਥੇ। ਸੰਤ ਸੀਚੇਵਾਲ ਬਾਬਾ ਬਲਵੀਰ ਸਿੰਘ ਜੀ ਇੱਥੇ ਸੇਵਾ ਕਰਵਾ ਰਹੇ ਨੇ, ਪਰ ਲੋਕਾਂ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਆ ਕੇ ਆਪ ਵੀ ਤੁਸੀਂ, ਅਸੀਂ ਵੀ ਪਲੇਅਰ ਹੋ ਕੇ ਅਸੀਂ ਵੀ ਇੱਥੇ ਆਏ ਹਾਂ।
ਜੀ
ਅਸੀਂ ਸਾਡੀ ਪੂਰੀ ਟੀਮ ਆਈ ਹੈ ਸਾਡੀ ਵਾਟਰ ਸਪੋਰਟਸ ਦੀ।
ਜੀ
ਲੋਕਾਂ ਨੂੰ ਚਾਹੀਦਾ ਕਿ ਤੁਸੀਂ, ਅਸੀਂ ਦੂਰੋਂ ਆ ਕੇ ਅਸੀਂ ਇੱਥੇ ਸੇਵਾ ਕਰ ਰਹੇ ਹਾਂ, ਲੋਕਾਂ ਨੂੰ ਚਾਹੀਦਾ ਕਿ ਇੱਥੇ ਆ ਕੇ ਸੇਵਾ ਕਰਨ ਵੱਧ ਤੋਂ ਵੱਧ।
ਜੀ
ਇੱਥੋਂ ਆਪਾਂ ਜਿਹੜਾ ਵਧੀਆ ਸਫਾਈ ਹੋਵੇ ਲੁਧਿਆਣਾ ਸ਼ਹਿਰ ਦੇ ਵਿੱਚ, ਆਹ ਗੰਦਾ ਨਾਲਾ ਇਹ ਹਟਾਇਆ, ਜਲਦੀ ਜਲਦੀ ਸਫਾਈ ਹੋਵੇ, ਕਿਉਂਕਿ ਜੇ 4 ਮਹੀਨੇ ਹੋਣੀ ਉਹ 2 ਮਹੀਨੇ 'ਚ ਕੰਪਲੀਟ ਹੋ ਜੇ।
ਜੀ। ਲੱਗਦਾ ਜਦੋਂ ਤੁਸੀਂ ਇੱਥੇ ਆਏ ਸੀ, ਮੈਂ ਉਹੀ ਸਵਾਲ ਕਰ ਲੈਣਾ, ਜਦੋਂ ਤੁਸੀਂ ਆਏ ਇਸ ਨੂੰ ਵੇਖਿਆ, ਕਈ ਸਮਾਂ ਪਹਿਲਾਂ ਵੀ ਲੋਕਾਂ ਨੇ ਵੇਖਿਆ ਸੀ, ਕਹਿੰਦੇ ਲੋਕ ਇਸ ਦੇ ਵਿੱਚ ਨਹਾਉਂਦੇ ਵੀ ਸੀ, ਇਸ ਦਾ ਪਾਣੀ ਯੂਜ਼ ਕਰਦੇ ਸੀ, ਤੇ ਅੱਜ ਜਦੋਂ ਇਹ ਇੱਥੇ ਤੁਸੀਂ ਵੇਖਿਆ ਤਾਂ ਕਿਵੇਂ ਦਾ ਮਹਿਸੂਸ ਕੀਤਾ ਜਦੋਂ ਇੱਥੇ ਆਏ?
ਬਹੁਤ ਬੁਰਾ ਲੱਗਿਆ ਇੱਥੇ ਆ ਕੇ, ਇੰਨਾ ਕਾਲਾ ਪਾਣੀ, ਇੰਨਾ ਗੰਦਾ ਪਾਣੀ, ਲੋਕੀ ਪਤਾ ਨਹੀਂ ਕਿੱਦਾਂ ਲੁਧਿਆਣੇ ਦੇ ਰਹਿ ਰਹੇ ਨੇ। ਉਹਨਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਆ ਕੇ ਸੇਵਾ ਕਰੋ, ਕਿਉਂਕਿ ਪਾਣੀ ਬਹੁਤ ਗੰਦਾ, ਅੱਗੇ ਜਾ ਕੇ ਬਹੁਤ ਬਿਮਾਰੀਆਂ ਲੱਗਣਗੀਆਂ, ਬਹੁਤ ਨੁਕਸਾਨ ਹੋਏਗਾ।
ਜੀ। ਅੱਛਾ ਮੈਮ, ਕਿੱਥੋਂ ਆਏ ਹੋ ਵੈਸੇ?
ਮੈਂ ਵੈਸੇ ਤਾਂ ludhiana ਸੁਧਾਰ ਕਾਲਜ ਦੀ ਹਾਂ, ਪਰ ਲੇਕਿਨ ਇਹ ਸੁਲਤਾਨਪੁਰ ਲੋਧੀ ਸਾਡਾ ਕੈਂਪ ਹੈ, ਸਾਡੇ ਕੋਚ ਸਰ ਹੈਗੇ ਖਹਿਰਾ ਸਰ, ਇਹਨਾਂ ਦੇ ਹੇਠ ਅਸੀਂ ਪ੍ਰੈਕਟਿਸ ਕਰਦੇ ਹਾਂ।
ਜੀ ਜੀ, ਤਾਂ ਬਿਲਕੁਲ ਕੋਚ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ, ludhiana ਸ਼ਹਿਰ ਦੇ ਵਿੱਚ ਆਏ ਹੋ। ਅੱਜ ਇਸ ਉਪਰਾਲੇ ਜਿੱਥੇ ludhiana ਸ਼ਹਿਰ ਉਡੀਕ ਰਹੇ ਨੇ ਵੀ ਇਸ ਨਾਲੇ ਨੂੰ ਕਦੋਂ ਦਰਿਆ ਬਣਾਇਆ ਜਾਏਗਾ, ਉਸ ਦੇ ਵਿੱਚ ਸਹਿਯੋਗ ਕਰ ਰਹੇ ਹੋ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਬਾਬਾ ਸੰਤ ਸੀਚੇਵਾਲ ਜੀ ਦੇ ਰਾਹਤ ਕਾਰਜਾਂ ਦੇ ਵਿੱਚ, ਸਮਾਜ ਭਲਾਈ ਕਾਰਜਾਂ ਦੇ ਵਿੱਚ ਹਿੱਸਾ ਬਣ ਰਹੇ ਹਾਂ। ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ। ਸੋ ਜਿਸ ਤਰ੍ਹਾਂ ਪਵਿੱਤਰ ਨਦੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਸੁਲਤਾਨਪੁਰ ਲੋਧੀ ਵਾਲੀ ਬਾਬਾ ਜੀ ਨੇ ਮੁੜ ਸਰਜੀਤ ਕੀਤੀ ਆ ਔਰ ਬਾਬਾ ਜੀ ਨੂੰ ਵਾਤਾਵਰਨ ਪ੍ਰੇਮੀ ਕਰਕੇ ਜਾਣਿਆ ਜਾਂਦਾ।
ਜੀ ਜੀ ਬਿਲਕੁਲ
ਪਿਛਲੇ ਦਿਨਾਂ 'ਚ ਬੜੇ ਪ੍ਰੋਟੈਸਟ ਵੀ ਹੋਏ। ਸੋ ਸਮੇਂ ਦੀ ਲੋੜ ਦੇ ਮੁਤਾਬਕ ਸਟੇਜੀ ਭਾਸ਼ਣ ਦੇਣ ਦੀ ਬਜਾਏ ਬਦਲਾਅ ਜ਼ਰੂਰੀ ਆ, ਜੋ ਬਾਬਾ ਜੀ ਬਦਲਾਅ ਕਰਨ ਤੁਰੇ ਹੋਏ ਆ।
ਜੀ
ਅਸੀਂ ਇਹੋ ਹੀ ਅਪੀਲ ਕਰਦੇ ਹਾਂ ludhiana ਵਾਸੀਆਂ ਨੂੰ, punjab ਵਾਸੀਆਂ ਨੂੰ, ਰਾਜਸਥਾਨ ਤੱਕ ਇਹ ਪਾਣੀ ਜਾਂਦਾ ਔਰ ਮਾਲਵਾ ਬੈਲਟ ਸਾਰੀ ਜਿਹੜੀ ਆ ਉਹ ਬਿਮਾਰੀਆਂ ਤੋਂ ਸ਼ਿਕਾਰ ਆ ਇਸ ਕਰਕੇ। ਔਰ ਦੇਖੋ ਤੁਸੀਂ ਕਿੰਨਾ ਭਾਫਾਂ ਉੱਡਦਾ ਪਾਣੀ ਆ ਤੇ ਇੰਨਾ ਪਲੀਤ ਹੋਇਆ ਪਾਣੀ ਆ, ਕਿੰਨਾ ਕਿੰਨਾ ਇਹਦੇ ਵਿੱਚ ਕੈਮੀਕਲ ਜਾ ਰਿਹਾ। ਸੋ ਅੱਜ ਨਹੀਂ ਤੇ ਕਦੇ ਵੀ ਨਹੀਂ। ਜੇ ਕੋਈ ਦੇਖੋ ਇਨਸਾਨ ਲਾ ਲਓ ਜਾਂ ਸੰਤ ਸੀਚੇਵਾਲ ਜੀ ਲਾ ਲਓ, ਜਿਹੜੇ ਇੱਕ ਪਲੇਟਫਾਰਮ ਤੇ ਫਰੰਟ ਹੋ ਕੇ ਕੈਪਟਨ ਬਣ ਕੇ ਖੜ੍ਹੇ ਆ, ਤਾਂ ਸਾਨੂੰ ਫੌਜ ਬਣ ਕੇ ਉਹਨਾਂ ਦਾ ਨਾਲ ਹਿੱਸਾ ਲੈਣਾ ਚਾਹੀਦਾ ਤੇ ਇਹਨਾਂ ਪਾਣੀਆਂ ਗੰਦਿਆਂ ਦੇ ਵਿਰੁੱਧ ਕਰਕੇ ਇਹਨੂੰ ਟਰੀਟ ਕਰਨ ਦੇ ਵਿੱਚ ਉਹਨਾਂ ਦਾ ਹਿੱਸਾ ਬਣਨਾ ਚਾਹੀਦਾ। ਹੁਣ ਦੇਖੋ ਇਹ ਸਾਰੇ ਤੁਹਾਡੇ ਸਾਹਮਣੇ ਜਿਹੜੇ ਕਾਰਜ ਚੱਲ ਰਹੇ ਆ ਉਹ ਬਾਬਾ ਜੀ ਵੱਲੋਂ ਹੀ ਚਲਾਏ ਜਾ ਰਹੇ ਆ। ਬਾਬਾ ਜੀ ਨੇ ਨੋ ਡੇਟ ਨੋ ਵੇਟ ਤੇ ਨੋ ਲੇਟ ਇਹਦਾ ਨਾਅਰਾ ਲਾ ਕੇ ਚੱਲੇ ਹੋਏ ਆ।
ਜੀ
ਸੋ ਅੱਜ ਮੈਨੂੰ ਆਸ ਨਹੀਂ, ਮੈਨੂੰ ਮਾਣ ਔਰ ਮੈਨੂੰ ਯਕੀਨ ਆ ਕਿ ਜੇ ਬਾਬਾ ਜੀ ਖੜ੍ਹੇ ਆ ਤਾਂ ਸੰਭਵ ਆ, ਇਹ ਸਾਫ਼ ਹੋਊਗਾ ਪਾਣੀ। ਤੁਹਾਨੂੰ ਉਸੇ ਹੀ ਤਰ੍ਹਾਂ ਜਿਵੇਂ ਆਮ ਦਰਿਆਵਾਂ ਦਾ ਪਾਣੀ ਨਜ਼ਰ ਆਵੇਗਾ, ਇਹ ਵੀ ਕੁਝ ਸਮੇਂ ਤੱਕ ਆਮ ਦਰਿਆਵਾਂ ਦਾ ਪਾਣੀ ਵਾਂਗ ਹੀ ਨਜ਼ਰ ਆਵੇਗਾ। ਸੋ ਅਸੀਂ ਫਿਰ ਤੋਂ ਅਪੀਲ ਕਰਦੇ ਹਾਂ ਯੂਨੀਵਰਸਿਟੀਆਂ, ਕਾਲਜਾਂ ਨੂੰ, ਜਿਸ ਤਰ੍ਹਾਂ ਮੇਰੇ ਸਾਰੇ ਖਿਡਾਰੀ ਜਿਹੜੇ ਆ ਇਹ ਨੈਸ਼ਨਲ ਮੈਡਲ ਜਿੱਤ ਕੇ ਅਸੀਂ ਰੀਸੈਂਟ ਨੈਸ਼ਨਲ ਚੈਂਪੀਅਨਸ਼ਿਪ ਚੋਂ ਮੈਡਲ ਅਚੀਵ ਕਰਕੇ ਆਏ ਆ ਦਿੱਲੀ ਤੋਂ, ਜਮਨਾ ਨਦੀ ਤੇ ਹੋਇਆ ਸੀਗਾ ਸਾਡਾ ਕੰਪੀਟੀਸ਼ਨ ਉਹ।
ਜੀ ਜੀ
ਸੋ ਅਸੀਂ ਉਸੇ ਰਾਤ, ਅਗਲੀ ਰਾਤ ਆਣ ਕੇ ਇੱਥੇ ਆ ਗਏ ਆ। ਸਾਡੇ ਮਨ ਦੇ ਵਿੱਚ ਇੱਕ ਜਜ਼ਬਾ ਸੀਗਾ ਕਿ ਅਸੀਂ ਵੀ ਬਾਬਾ ਜੀ ਦੇ ਕਾਰਜਾਂ ਦਾ ਹਿੱਸਾ ਬਣਨਾ, ਕਿਉਂਕਿ ਬਾਬਾ ਜੀ ਇੰਨੀ ਸਪੋਰਟ ਕਰ ਰਹੇ ਆ, ਸਮਾਜ ਲਈ ਕਰ ਰਹੇ ਆ, ਸੋ ਅਸੀਂ ਵੀ ਹਿੱਸਾ ਬਣਨ ਆਏ ਆ।
ਜੀ
ਅਸੀਂ ਕਾਲਜਾਂ, ਯੂਨੀਵਰਸਿਟੀਆਂ ਨੂੰ, ਸਟੂਡੈਂਟਾਂ ਨੂੰ, ਵਿਦਿਆਰਥੀਆਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਆ ਕਿ ਪ੍ਰੋਫੈਸਰਾਂ ਨੂੰ, ਟੀਚਰਾਂ ਨੂੰ ਅਪੀਲ ਕਰਦੇ ਆ ਕਿ ਇਹ ਵਿਜ਼ਿਟ ਕਰਾਓ।
ਜੀ ਜੀ
ਵੇਖੋ, ਸਰਕਾਰ ਦੇ ਵੱਖ-ਵੱਖ ਪਲਾਨ ਨੇ, ਕੁਝ ਵਿਜ਼ਿਟ ਕਰਾਉਣ ਜਾਂਦੇ, ਸੋ ਇਹਨਾਂ ਚੀਜ਼ਾਂ ਤੋਂ ਜਾਣੂ ਕਰਾਓ ਕਿ ਅਸੀਂ ਕਿਹੜੇ ਦੌਰ ਚੋਂ ਗੁਜ਼ਰ ਰਹੇ ਹਾਂ।
ਜੀ
ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਜੇ ਇਹ ਪਾਣੀਆਂ ਦੇ ਵਿੱਚ ਹਿੱਸਾ ਬਣ ਕੇ ਕੁਝ ਸਾਫ਼ ਦੇ ਦਿੰਦੇ ਹਾਂ, ਸਾਡੇ ਲਈ ਇਦੋਂ ਵੱਡੀ ਅਚੀਵਮੈਂਟ ਕੋਈ ਨਹੀਂ ਹੋ ਸਕਦੀ।
ਜੀ,
ਕਿਤਾਬੀ ਪੜ੍ਹਾਈ ਤੇ ਪ੍ਰੈਕਟੀਕਲ ਦਾ ਫਰਕ ਆ। ਉਹ ਸੰਤ ਸੀਚੇਵਾਲ ਜੀ ਨੇ ਪਦਮ ਸ਼੍ਰੀ ਅਵਾਰਡ ਨਾਲ ਨਵਾਜਿਆ, ਡੀਲਿਟ ਦੀ ਡਿਗਰੀ ਨਾਲ ਨਵਾਜਿਆ, ਤੇ ਤਾਂ ਹੀ ਨਵਾਜਿਆ ਕਿ ਉਹਨਾਂ ਨੇ ਇੱਕ ਇਤਿਹਾਸ ਸਿਰਜਿਆ ਵਾ।
ਬਹੁਤ ਫਰਕ ਹੈ ਜੀ।
ਇੱਕ ਇਤਿਹਾਸ ਲਿਖਣਾ ਹੁੰਦਾ ਕਿਤਾਬਾਂ 'ਚ, ਇੱਕ ਸਿਰਜਣਾ, ਔਰ ਸੰਤ ਸੀਚੇਵਾਲ ਜੀ ਨੇ ਉਹ ਕਰਕੇ ਦਿਖਾਇਆ।
ਜੀ।
ਸਾਨੂੰ ਚੰਗਾ ਲੱਗ ਰਿਹਾ।
ਇੱਕ ਮੈਂ ਵੇਖਿਆ ਸਾਰੇ ਸਟੂਡੈਂਟਸ ਦੇ ਤੁਹਾਡੇ ਪਿੱਛੇ punjab ਲਿਖਿਆ ਹੋਇਆ ਜੀ। ਇਹ ਬਹੁਤ ਵੱਡੀ ਗੱਲ ਹੈ ਕਿ ਵੀ punjab ਤੋਂ ਹੀ ਤਾਲੁਕਾਤ ਰੱਖਦੇ ਨੇ।
ਹਾਂ ਬਿਲਕੁਲ, ਇਹ ਸਾਰੇ ਪੰਜਾਬੀ ਨੇ, ਵੱਖ-ਵੱਖ ਜ਼ਿਲ੍ਹਿਆਂ ਨੂੰ ਬਿਲੋਂਗ ਕਰਦੇ ਨੇ। ਉਹ ਸਾਡੇ ਸੰਤ ਸੀਚੇਵਾਲ ਵਾਟਰ ਸਪੋਰਟਸ ਸੈਂਟਰ ਜਿਹੜਾ ਬਾਬਾ ਜੀ ਦੀ ਸੁਪਰਵਿਜ਼ਨ 'ਚ ਚੱਲ ਰਿਹਾ, ਉਹਦੇ ਵਿੱਚ ਸਾਰੇ ਬੱਚੇ ਅਭਿਆਸ ਕਰਦੇ ਨੇ। ਇੱਥੇ ਅਭਿਆਸ ਕਰਕੇ ਹੁਣ ਇਹਨਾਂ ਨੇ ਮੈਡਲ ਜਿੱਤੇ ਨੇ। ਸਾਡੇ ਖਿਡਾਰੀ ਨੈਸ਼ਨਲ, ਸਟੇਟ ਲੈਵਲ ਤੋਂ ਲੈ ਕੇ ਇੰਟਰਨੈਸ਼ਨਲ ਅਚੀਵ ਕਰਕੇ ਆਏ ਨੇ। ਸਾਡੇ ਕੋਲ ਇੱਕ ਲੜਕਾ, ਉਹ ਵਰਲਡ ਚੈਂਪੀਅਨਸ਼ਿਪ ਤੋਂ ਫਿਲਪਾਈਨ ਚੋਂ ਰੀਸੈਂਟਲੀ ਬ੍ਰੌਂਜ਼ ਮੈਡਲ ਅਚੀਵ ਕਰਕੇ ਆਇਆ।
ਜੀ, ਉਹ ਵੀ ਇੱਥੇ?
ਹਾਂ, ਉਹ ਵੀ ਸਾਡੇ ਕੋਲ ਇੱਥੇ ਮੌਜੂਦ ਆ, ਤੁਹਾਨੂੰ ਮਿਲਾਉਂਦੇ ਅਸੀਂ ਉਹਨਾਂ ਨਾਲ। ਸੋ ਇਹ ਸਾਰੇ ਪੰਜਾਬੀ ਆ। punjab ਨੇ ਹਮੇਸ਼ਾ ਹੀ ਜਜ਼ਬਿਆਂ ਨਾਲ ਖੜਨਾ ਸਿੱਖਿਆ, ਲੜਨਾ ਸਿੱਖਿਆ। ਬਹਾਦਰੀਆਂ ਦੇ ਕਿਸੇ ਤੁਸੀਂ ਕੋਈ ਇਹ ਲੁਕਿਆ ਛਿਪਿਆ ਤਾਂ ਹੈ ਹੀ ਨਹੀਂ।
ਜੀ
ਤੇ ਸੋ ਇਹ ਕਾਰਜ ਤੇ ਕੁਝ ਵੀ ਨਹੀਂ ਹੈਗੇ ਜੇ ਬਾਬਾ ਜੀ ਕਿ ਆਗੂ ਚੰਗਿਆਂ ਦੀ ਲੋੜ ਆ। ਯੂਥ ਬਹੁਤ ਪਿੱਛੇ ਲੱਗ ਸਕਦਾ।
ਜੀ,
ਅਸੀਂ ਵੀ ਤਾਂ, ਮੈਂ ਗੁਰਦਾਸਪੁਰ ਡਿਸਟ੍ਰਿਕਟ ਆ ਮੇਰਾ, ਕਿਸੇ ਦਾ ਕਪੂਰਥਲਾ, ਕਿਸੇ ਦਾ ਜਲੰਧਰ, ਕਿਸੇ ਦਾ ਸੰਗਰੂਰ ਆ, ਅਸੀਂ ਵੀ ਤੇ ਆਏ ਹੀ ਆ।
ਆਗੂ ਚੰਗਾ ਹੋਣਾ ਚਾਹੀਦਾ।
ਆਗੂ ਚੰਗਾ ਜ਼ਰੂਰੀ ਹੋਣਾ ਚਾਹੀਦਾ। ਜੇ ਆਗੂ ਚੰਗਾ ਤੇ ਹਰ ਕੰਮ ਸੰਭਵ ਆ।
ਜੀ ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਅੱਜ?
ਜੀ।
ਬਾਬਾ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਅਤੇ ਸਾਨੂੰ ਵੀ ਇੱਕ ਹੁਲਾਰਾ ਮਿਲ ਰਿਹਾ ਆ ਹੈ ਨਾ, ਉਹਨਾਂ ਦੇ ਨਾਲ ਲੱਗ ਕੇ ਅਤੇ ਸਮਾਜ ਨੂੰ ਸੁਧਾਰਨ ਦਾ।
ਹੂੰ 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 ਅੱਛਾ, ਕਿਵੇਂ ਦਾ ਮਹਿਸੂਸ ਕੀਤਾ ਕਿ ludhiana ਵਾਸੀ ਕਿਸ ਤਰੀਕੇ ਨਾਲ ਇੱਥੇ ਬਤੀਤ ਕਰ ਰਹੇ ਨੇ, ਕਿਉਂਕਿ ਬਿਲਕੁਲ ਨਾਲ ਲੱਗਦੇ ਘਰ ਨੇ ਦੇਖੋ।
ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਵੀ ਆਪਣਾ ਯੋਗਦਾਨ ਪਾਉਣ। ਮੈਂ ਦੇਖਿਆ ਕਿ ਉਹ ਆਪਣਾ ਹਿੱਸਾ ਨਹੀਂ ਪਾ ਰਹੇ ਹੈਗੇ।
ਹੂੰ ਹੂੰ ਜੀ ਜੀ ਹੂੰ
ਉਹਨਾਂ ਨੂੰ ਵੀ ਇਹੀ ਸੰਦੇਸ਼ ਦੇਣਾ ਚਾਹਵਾਂਗੇ ਕਿ ਉਹ ਵੀ ਸਾਡੇ ਨਾਲ, ਬਾਬਾ ਜੀ ਦੇ ਨਾਲ ਲੱਗ ਕੇ ਹੈ ਨਾ ਵੀ ਸਮਾਜ ਨੂੰ ਸੁਧਾਰਨ।
ਹੂੰ ਹੂੰ ਅੱਛਾ, ਜਿਹੜੀ ਸੇਵਾ ਕਰ ਰਹੇ ਹੋ ਉਸ ਨੂੰ ਵੇਖ ਕੇ ਕਿੰਨੀ ਖੁਸ਼ੀ ਹੋ ਰਹੀ ਹੈ ਵੀ ਅੱਜ ਸਾਨੂੰ ਇਸ ਤਰੀਕੇ ਦਾ ਮੌਕਾ ਮਿਲਿਆ। ਤੇ ਮੈਂ ਸਭ ਤੋਂ ਪਹਿਲਾਂ ਤਾਂ ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਕਿਉਂਕਿ ਇਹ ਜਿਵੇਂ ਕਿਹਾ ਕਿ ਇਹਨਾਂ ਨੇ ਵੀ ਮੁਖੀਆ ਵਧੀਆ ਹੋਣਾ ਚਾਹੀਦਾ, ਜਿਹੜਾ ਹੈੱਡ ਹੈਗਾ ਉਹ ਵਧੀਆ ਹੋਣਾ ਚਾਹੀਦਾ, ਤੇ ਅੱਜ ਤੁਹਾਡੇ ਹੈੱਡ ਨੇ, ਕਿਉਂਕਿ ਇਹਨਾਂ ਦੇ ਨਾਲ ਤੁਸੀਂ ਆਏ ਹੋ, ਤੇ ਲੱਗਦਾ ਕਿ ਵੀ ਹੋਰ ਜਿਹੜੇ ਕੋਚ ਨੇ ਜਾਂ ਫਿਰ ਪ੍ਰੋਫੈਸਰ ਨੇ ਜਿਸ ਤਰ੍ਹਾਂ ਗੱਲ ਕੀਤੀ, ਉਹਨਾਂ ਨੂੰ ਵੀ ਆਪਣੇ ਬੱਚਿਆਂ ਨੂੰ ਇੱਥੇ ਲਿਆ ਕੇ, ਸਟੂਡੈਂਟਸ ਨੂੰ ਲਿਆ ਕੇ ਦਿਖਾਉਣਾ ਚਾਹੀਦਾ ਇਸ ਤਰੀਕੇ ਦੀ ਜਗ੍ਹਾਵਾਂ ਨੂੰ।
ਹਾਂਜੀ, ਬਿਲਕੁਲ ਲਿਆਉਣਾ ਚਾਹੀਦਾ ਉਹਨਾਂ ਨੂੰ ਵੀ।
ਸਾਡੇ ਕੋਚ ਸਰ ਦੀ ਬਦੌਲਤ ਹੀ ਅਸੀਂ ਇੱਥੇ ਆਏ ਹਾਂ ਅਤੇ ਹੋਰ ਵੀ ਇਹ ਇਕੱਲਾ ਵੀ ਮਤਲਬ ਸਮਾਜ ਦੇ ਸੁਧਾਰ ਲਈ ਨਹੀਂ ਇਹ ਇਕੱਲਾ ਉਪਰਾਲਾ ਕਰ ਰਹੇ, ਬਾਬਾ ਜੀ ਨਾਲ ਜੁੜੇ ਹੋਏ ਆ ਅਤੇ ਹੋਰ ਵੀ ਮਤਲਬ ਵਧੀਆ ਸਿੱਖਿਆ ਦੇ ਰਹੇ ਆ ਸਾਰੇ ਬੱਚਿਆਂ ਨੂੰ ਵੀ ਅਤੇ ਟੀਚਰ ਸਾਹਿਬਾਨ ਨੂੰ ਵੀ।
ਜੀ। ਹੂੰ ਹੂੰ ਜੀ ਜੀ ਹੂੰ
ਜੇ ਨਾ ਹੁੰਦੇ ਤਾਂ ਅਸੀਂ ਇੱਥੇ ਨਹੀਂ ਸੀ ਹੋਣਾ।
ਨਹੀਂ ਆਉਣਾ ਸੀ।
ਹਾਂਜੀ।
ਠੀਕ। ਸੋ ਇਸ ਉਪਰਾਲੇ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਮੁੱਢ ਬਣ ਕੇ ਜਿਹੜੇ ਸਭ ਤੋਂ ਮੂਹਰੇ Sant Balbir Singh Seechewal ਜੀ, ਜੋ ਵਾਤਾਵਰਨ ਨੂੰ ਸਾਫ਼ ਰੱਖਣ ਦੇ ਨਾਮ ਤੇ ਹਮੇਸ਼ਾ ਹੀ ਜਾਣਿਆ ਜਾਂਦਾ। ਸੋ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਸ ਉਪਰਾਲੇ ਨੂੰ ਜਿਹੜਾ ਗਾ ਕੀਤਾ ਜਾ ਰਿਹਾ। ਸੋ ਬਹੁਤ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਦਾ ਦਾਅਵਾ ਕਰਦੇ ਨੇ ਉਹ ਪਰ ਕਰਦੇ ਨਹੀਂ, ਪਰ ਅੱਜ ਇਹ ਚੀਜ਼ਾਂ ਸਾਬਤ ਹੋ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਹੜਾ ਪੁਰਾਣਾ budha darya ਹੋਇਆ ਕਰਦਾ ਸੀਗਾ ਤੇ ਫਿਰ ਮੁੜ ਕੇ ਇਹ budha darya ਹੀ ਜਾਣਿਆ ਜਾਊਗਾ। ਬਾਬਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ City Headlines 'ਚ।
ਬਹੁਤ ਬਹੁਤ ਤੁਹਾਡਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਅੱਜ ਇਸ ਪ੍ਰੋਡਕਟ ਜਿਹੜੇ ਪ੍ਰੋਜੈਕਟ ਦੀ ਉਸਾਰੀ ਕਰ ਰਹੇ ਹੋ, ਮੈਂ ਦੇਖਿਆ ਕਿ ਬਹੁਤ ਸਾਰੇ ਲੋਕ ਜਿਹੜੇ ਇੱਥੇ ਆਏ ਹੋਏ ਨੇ, ਸੇਵਾ ਕਰ ਰਹੇ ਨੇ, ਸਟੂਡੈਂਟਸ ਆਏ ਹੋਏ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਬਾਰੇ ਜਾਣਨਾ ਚਾਹਾਂਗੇ ਤੇ ਇਸ ਪ੍ਰੋਜੈਕਟ ਬਾਰੇ ਵੀ ਥੋੜ੍ਹਾ ਜਿਹਾ ਜਾਣੂ ਕਰਾਓ ਵੀ ਕਿੰਨਾ ਕੁ ਫਾਇਦਾ ਲੋਕਾਂ ਨੂੰ ਹੋਣ ਵਾਲਾ ਹੈ।
60 MLD ਪਾਣੀ ਕਹਿੰਦੇ ਆ ਤੇ ਬਾਕੀ ਕਿੰਨਾ ਹੋਊਗਾ ਉਹ ਜਦੋਂ ਮੋਟਰਾਂ ਚਲਾਵਾਂਗੇ ਫਿਰ ਪਤਾ ਲੱਗੂਗਾ।
ਜੀ ਜੀ
ਇਸ ਵੇਲੇ ਇਹ ਜਿਹੜਾ ਪਾਣੀ ਡਿੱਗ ਰਿਹਾ, ਸੁਲਤਾਨਪੁਰ ਵਰਗੇ ਜਿਹੜੇ 22 ਸ਼ਹਿਰ ਆ ਨਾ, ਸੁਲਤਾਨਪੁਰ ਇੱਕ ਤਹਿਸੀਲ ਆ, ਉਹਦਾ ਪਾਣੀ ਕਾਲੀ ਪਵਿੱਤਰ ਕਾਲੀ ਮਾਈ 'ਚ ਪੈਂਦਾ ਸੀ, ਉਹਦੇ ਵਰਗੇ 22 ਸ਼ਹਿਰਾਂ ਜਿੰਨਾ ਪਾਣੀ ਇੱਥੋਂ ਇਕੱਲੇ ਥਾਂ ਤੋਂ ਪੈ ਰਿਹਾ।
ਜੀ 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 ਜੀ
ਇਹਦੇ ਜਾਣ ਦੇ ਨਾਲ ਉੱਥੇ 4 MLD ਦਾ ਟਰੀਟਮੈਂਟ ਪਲਾਂਟ ਤੇ ਇਹ 70 MLD ਪਾਣੀ ਤਾਂ ਹਜੇ ਦੇਸ ਰਹੇ ਕਹਿੰਦੇ ਆ, ਹੁਣ 55 ਤੋਂ 70 ਤੇ ਚਲੇ ਗਏ, ਤਾਂ ਹਜੇ ਨਿਕਲਣਾ ਪਤਾ ਨਹੀਂ ਕਿੰਨਾ।
ਜੀ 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 ਵੱਧ ਨਿਕਲੂ।
ਹਾਂ, ਤਾਂ ਉਹਦੇ ਹਿਸਾਬ ਨਾਲ ਇਹ ਕਿੱਡੀ ਵੱਡੀ ਰਾਹਤ ਜਿਹੜੀ ਹੈਗੀ ਆ ਉਹ ਬੁੱਢੇ ਦਰਿਆ ਨੂੰ ਨਹੀਂ, ਬੁੱਢੇ ਦਰਿਆ ਤੇ ਰਾਜਸਥਾਨ ਤੱਕ ਜਿਹੜੇ ਲੋਕ ਇਸ ਵਿੱਚੋਂ ਪਾਣੀ ਪੀਂਦੇ ਆ ਉਹਨਾਂ ਨੂੰ ਮਿਲੂਗੀ।
ਹੂੰ ਹੂੰ ਜੀ। ਤੁਸੀਂ ਤਾਂ ਬਕਾਇਦਾ ਇਸ ਚੀਜ਼ ਨੂੰ ਵੇਖਿਆ ਹੋਣਾ ਕਿ ਪਹਿਲਾਂ ਕਿਸ ਤਰੀਕੇ ਦਾ ਇਹ ਦਰਿਆ ਹੋਇਆ ਕਰਦਾ ਸੀ। ਕਹਿੰਦੇ ਲੋਕ ਇਸ ਦੇ ਵਿੱਚ ਨਹਾਉਂਦੇ ਵੀ ਹੋਇਆ ਕਰਦੇ ਵੀ, ਇਸ ਨੂੰ ਇਸਤੇਮਾਲ ਵੀ ਕਰਿਆ ਕਰਦੇ ਸੀਗੇ। ਜਦੋਂ ਤੁਸੀਂ ਇੱਥੇ ਆਏ, ਇਸ ਨੂੰ ਵੇਖਿਆ ਤਾਂ ਕੀ ਮਹਿਸੂਸ ਕੀਤਾ?
ਉਹ ਨਾ ਇਹ ਤਾਂ ਇੱਕ ਦਰਦ ਹੈ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਜਿਹੜੀ ਸਾਡੀ ਵਿਰਾਸਤ ਆ, ਵਿਰਸਾ, ਇਹਨੂੰ ਸੰਭਾਲਣਾ ਚਾਹੀਦਾ ਸੀ, ਸਤਿਕਾਰਨਾ ਚਾਹੀਦਾ ਸੀ।
ਹੂੰ ਜੀ
ਗੁਰੂ ਬੜੀ ਵੱਡੀ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਬਖਸ਼ਿਸ਼ ਦਿੱਤੀ ਹੈ ਵੀ ਇਹ ਦੁਨੀਆ ਦੇ ਵਿੱਚ ਹੋਊਗਾ। ਉਸ ਵੇਲੇ ਦੇ ਗੁਰੂ ਨਾਨਕ ਖੁਸ਼ ਹੋ ਗਏ, ਤੁੱਠੇ ਹੋ ਕੇ ਇਹ ਬਖਸ਼ਿਸ਼ਾਂ ਦਿੱਤੀਆਂ, ਪਰ ਜਿਹੜੇ ਇੱਥੇ ਰਹਿਣ ਵਾਲੇ ਉਹਨਾਂ ਨੇ ਕੀ ਦਿੱਤਾ?
ਜੀ ਜੀ ਹੂੰ ਜੀ
ਇਹ ਸਭ ਤੋਂ ਵੱਡਾ ਦੁਖਾਂਤ ਆ।
ਜੀ। ਅੱਜ ਇਹ ਹਾਂ
ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ budha darya ਬਿਲਕੁਲ ਆਪਣੇ ਆਪ ਸਾਫ਼ ਹੋ ਜਾਊਗਾ, ਪਰ ਉਹਦੇ ਵਿੱਚ ਜੋ ਤੁਸੀਂ ਸਿੱਟ ਰਹੇ ਆ ਉਹ ਸਟਾਪ ਕਰੋ।
ਜੀ ਹੂੰ ਹੂੰ
No date, no wait, no late.
ਜੀ ਇਹ ਜੀ
ਸਿੱਟਣਾ ਬੰਦ ਕਰੋ, ਸਿੱਟਣਾ ਬੰਦ ਕਰੋ ਜੋ ਵੀ ਤੁਸੀਂ ਸਿੱਟਦੇ ਆ।
ਹੂੰ
ਜਦੋਂ ਅਸੀਂ ਘਰਾਂ ਤੋਂ ਆਉਂਦੇ ਹਾਂ, ਲਿਫਾਫੇ ਲੈਂਦੇ ਹਾਂ, ਆਹ ਜਾਲੀ ਲੱਗੀ ਆ 8 ਫੁੱਟ, 8 ਫੁੱਟ ਤੋਂ ਵੀ ਅਸੀਂ ਉੱਪਰ ਹਾਈਟ ਤੋਂ ਸਿੱਟਦੇ ਹਾਂ।
ਜੀ।
ਪਤਾ ਨਹੀਂ ਕੀ ਸਵਾਦ ਆਉਂਦਾ ਵੀ ਅਸੀਂ ਬੁੱਢੇ ਦਰਿਆ 'ਚ ਕੁਛ ਨਾ ਕੁਛ ਆਪਣਾ ਕੂੜਾ ਛੱਡ ਕੇ ਹੀ ਜਾਣਾ।
ਹੂੰ ਜੀ। ਤੇ ਕਿਤੇ ਨਾ ਕਿਤੇ ludhiana ਵਾਸੀਆਂ ਦਾ ਵੀ ਇਹ budha nala ਬਣਾਉਣ ਦੇ ਵਿੱਚ ਜਿਹੜਾ ਯੋਗਦਾਨ ਰਿਹਾ ਹੈ।
ਜੀ ਨਹੀਂ, ਹਾਂ, ਸਭ ਦੇ ਹੀ, ਹੋਰ ਬਾਹਰੋਂ ਆਣ ਕੇ ਤਾਂ ਕਿਸੇ ਨੇ ਹੁਣ ਬਾਹਰੋਂ ਆਣ ਕੇ ਕੀ ਕਹੇ ਇੱਥੇ ਛੱਡ।
ਜੀ। ਜੀ। ਹੂੰ
ਹਾਂ, ਜੇ ਘਰ ਵਾਲਾ ਜਿਹੜਾ ਹੈਗਾ ਉਹਦਾ ਮਲ ਮੂਤਰ ਇੱਥੇ ਆਉਂਦਾ, ਜੇ ਪ੍ਰਾਹੁਣਾ ਆਇਆ ਉਹਦਾ ਵੀ ਆਊਗਾ ਉਹਦੇ ਵਿੱਚ, ਉਹ ਕਰ ਵੀ ਕੁਛ ਨਹੀਂ ਸਕਦਾ।
ਜੀ। ਜੀ।
ਜ਼ਿੰਮੇਵਾਰੀ ਮਿਊਨਿਸਪਲ ਕਮੇਟੀ ਦੀ ਹੈ, ਉਹ ਟੈਕਸ ਲੈਂਦੇ ਆ, ਉਹ ਸਾਰਾ ਕੁਝ ਕਰਦੇ ਆ, ਉਹਨਾਂ ਨੂੰ ਇਹਦੇ ਹੱਲ ਕਰਨੇ ਚਾਹੀਦੇ ਆ।
ਜੀ। ਜੀ। ਅੱਛਾ, ਇਹ ਇੱਕ ਚੀਜ਼ ਅਸੀਂ ਵੇਖ ਰਹੇ ਹਾਂ, ਅਸੀਂ ਵੇਖਿਆ ਤੁਹਾਡੀਆਂ ਟੀਮਾਂ ਜਿਹੜੀਆਂ ਲਗਾਤਾਰ ਲੱਗੀਆਂ ਹੋਈਆਂ, ਤੁਸੀਂ ਆਪ ਇੱਥੇ ਮੁੱਢ ਬਣ ਕੇ ਖੜੇ ਹੋ, ਪਰ ludhiana ਵਾਸੀਆਂ ਦਾ ਕੋਈ ਸਹਿਯੋਗ ਇੱਥੇ ਮਿਲ ਰਿਹਾ, ਕੋਈ ਆ ਰਿਹਾ ਕਿ ਸਿਰਫ ਗੰਦਗੀ ਪਾਉਣ ਵਾਲੇ ਵੇਲੇ ਆਉਂਦੇ ਨੇ ਇਹ?
ਮਹਾਂਪੁਰਸ਼ੋ, ਹੁਣ ਤੁਸੀਂ ਲੁਧਿਆਣੇ ਹੀ ਆਏ ਹੋ, ਹਾਂ, ਤੇ ਤੁਹਾਡਾ ਯੋਗਦਾਨ ਕਿੱਡਾ ਵੱਡਾ, ਤੁਸੀਂ ਤਕਰੀਬਨ ਦੂਸਰੇ ਤੀਸਰੇ ਦਿਨ ਇੱਥੇ ਆਈ ਜਾਂਦੇ ਹੋ, ਤੇ ਐਵੇਂ ਆਪਾਂ ਕਿਉਂ ਗੈਰ ਹਾਜ਼ਰ ਲਾਈਏ ਵੀ ਨਹੀਂ ਲੁਧਿਆਣੇ ਵਾਲੇ ਆਉਂਦੇ ਨਹੀਂ।
ਜੀ। ਹੂੰ ਜੀ। ਹੂੰ ਜੀ।
ਹਾਂ, ਤੁਸੀਂ ਜ਼ਰੂਰ ਗੇੜਾ ਮਾਰਦੇ ਆ।
ਜੀ। ਅੱਛਾ, ਕੀ ਲੱਗਦਾ ਸਰ ਕਿੰਨੇ ਸਮੇਂ ਦੇ ਵਿੱਚ ਇਹ ਜਿਹੜਾ ਬਣ ਕੇ ਤਿਆਰ ਹੋ ਜਾਣਾ ਤੇ ludhiana ਸ਼ਹਿਰ ਨੂੰ ਜਿਹੜਾ ਗਾ ਫਿਰ ਤੋਂ budha darya ਵੇਖਣ ਨੂੰ ਮਿਲਣਾ?
ਨਹੀਂ, ਇਹਦੇ ਵਿੱਚ ਇਹ ਜਿਹੜਾ ਕਾਰਜ ਸ਼ੁਰੂ ਕੀਤਾ ਸੀ 31 ਨੂੰ, ਤੇ ਉਹ ਕੱਲ੍ਹ ਤੱਕ ਮੁਕੰਮਲ ਹੋ ਜਾਊਗਾ।
ਹੂੰ
ਮੋਟਰਾਂ ਆ ਗਈਆਂ, ਇਹਦੇ ਵਿੱਚ ਫਿੱਟ ਹੋ ਜਾਣਗੀਆਂ।
ਹੂੰ ਹੂੰ
ਫਿਰ ਬਾਕੀ ਕੰਮ ਰਹਿ ਜਾਣਾ ਹੈਗਾ ਬਿਜਲੀ ਵਿਭਾਗ ਦਾ।
ਜੀ।
ਉਹਨਾਂ ਨੇ ਇੱਥੇ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਮੀਟਰ ਲਾਉਣਾ ਹੈ, ਇੱਥੇ ਟਰਾਂਸਫਾਰਮ ਲੱਗਣਾ।
ਹੂੰ ਹੂੰ
ਸੋ ਉਹ ਜਦੋਂ ਲੱਗ ਗਿਆ ਇਹ ਚਾਲੂ ਆ।
ਹੂੰ ਰਾਜਨੀਤਿਕ ਪੰਚ ਇਸ ਤੇ ਬਹੁਤ ਜ਼ਿਆਦਾ ਵੇਖਣ ਨੂੰ ਮਿਲਿਆ, ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਿਹੜੀ ਪਾਰਟੀ ਆਉਂਦੀ ਹੈ, ਅਸੀਂ budha darya ਸਾਫ਼ ਕਰ ਦਾਂਗੇ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਪਰ ਅੱਜ ਤੱਕ ਹੋਇਆ ਨਹੀਂ। ਰਾਜਨੀਤੀ ਬਹੁਤ ਖੇਡੀ ਗਈ ਹੈ। ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾਮ ਖਤਮ ਹੋ ਜਾਊਗਾ ਵੀ budha darya ਅਸੀਂ ਸਾਫ਼ ਕਰਾਂਗੇ, ਕਿਉਂਕਿ ਤੁਸੀਂ ਮੁੱਢ ਬਣ ਕੇ ਖੜੇ ਹੋ ਕਰ ਰਹੇ ਹੋ।
ਉਹਨਾਂ ਅੱਗੇ ਸਾਡਾ ਮਕਸਦ, ਅਸੀਂ ਤਾਂ ਸੁਲਤਾਨਪੁਰ ਲੋਧੀ ਬਾਬੇ ਨਾਨਕ ਨੇ ਚਰਨ ਪਾਏ ਉੱਥੇ 1900 2000 ਤੋਂ ਉੱਥੇ ਲੱਗੇ ਹੋਏ ਆ, ਉਹ ਬਿਲਕੁਲ ਸਾਫ਼ ਵਗਣ ਲੱਗ ਪਿਆ।
ਹੂੰ ਜੀ। ਹੂੰ ਜੀ।
ਕਾਲਾ ਸਿੰਘਾਂ ਡਰੇਨ 'ਤੇ ਅਸੀਂ 2008 ਤੋਂ ਲੱਗੇ ਹੋਏ ਆ, ਉਹ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਉਹ 'ਚ ਸਾਫ਼ ਪਾਣੀ ਦਿਖਣ ਲੱਗ ਪਊ।
ਹੂੰ ਹੂੰ ਜੀ।
ਸੋ ਇਸੇ ਤਰ੍ਹਾਂ ਹੀ ਚਿੱਟੀ ਵੇਈ ਆ, ਉਹਦੇ ਵਿੱਚ ਵੀ ਪਾਣੀ ਛਡਵਾਇਆ।
ਹੂੰ
ਆਉਣ ਵਾਲੇ ਸਮੇਂ 'ਚ ਟਰੀਟਮੈਂਟ ਪਲਾਂਟ ਜਿਹੜੇ ਸਾਰੇ ਲੱਗ ਗਏ ਆ ਤੇ ਉਹਨੂੰ ਵੀ ਰਾਹਤ ਮਿਲੂਗੀ।
ਹੂੰ ਜੀ। ਜੀ।
ਤੇ ਹੁਣ ਸਭ ਤੋਂ ਜਿਹੜੀ ਹੈਗੀ ਹੈ ਸਭ ਤੋਂ ਪ੍ਰਦੂਸ਼ਿਤ ਤੇ ਸਭ ਤੋਂ ਅਹਿਮ ਸਮੱਸਿਆ ਜਿਹਨੂੰ ਅਸੀਂ ਲਾ ਇਲਾਜ ਕਹਿੰਦੇ ਹਾਂ ਵੀ ਇਹਦਾ ਇਲਾਜ ਨਹੀਂ ਹੋ ਸਕਦਾ, ਹੁਣ ਉਹਦੇ ਇਲਾਜ ਵਾਸਤੇ ਆ ਗਏ ਆ ਕਿ ਕਦੋਂ ਹੁੰਦਾ, ਕਿਸ ਤਰ੍ਹਾਂ ਹੁੰਦਾ, ਕੀ ਕਰਨਾ ਪੈਂਦਾ ਉਹਦੇ ਵਾਸਤੇ।
ਹੂੰ ਹੂੰ ਜੀ। ਉਹਦਾ ਇਲਾਜ ਵੀ ਹੋਊ। ਹਾਂ।
ਜਿਹੜਾ ਹੈਗਾ ਮਹਾਰਾਜ ਕਿਰਪਾ ਕਰੂਗਾ, ਉਹ ਆਪ ਕਰਵਾਊਗਾ।
ਜੀ।
ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ।
ਜੀ।
ਇਹ ਗੁਰਦੁਆਰਾ ਗਊ ਘਾਟ ਬਾਬੇ ਨਾਨਕ ਦਾ, budha darya ਬਾਬੇ ਦਾ, ਵਲੀ ਕੰਧਾਰੀ ਦਾ ਨਹੀਂ।
ਜੀ। ਹਾਂ। ਜੀ। ਜੀ।
ਜਿਹੜੇ ਵਲੀ ਕੰਧਾਰੀ ਹੈ ਜਾਂ ਜਿਹੜੇ ਰਾਖਸ਼ ਹੈ ਇਹਨੂੰ ਭ੍ਰਿਸ਼ਟ ਕਰਦੇ ਆ, ਉਹ ਬਾਬਾ ਨਾਨਕ ਸੰਭਾਲਣ ਵਾਲਾ, ਅਸੀਂ ਤਾਂ ਸੇਵਾਦਾਰ ਹਾਂ।
ਜੀ। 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 ਇੰਡਸਟਰੀਆਂ ਦਾ ਲੱਗਦਾ ਹੈ ਕਿ ਵੀ ਕੁਛ ਇਸ ਦੇ ਵਿੱਚ ਯੋਗਦਾਨ ਰਿਹਾ ਜਾਂ ਖਰਾਬ ਕਰਨ ਦੇ ਵਿੱਚ ਜਾਂ ਸਹੀ ਕਰਨ ਦੇ ਵਿੱਚ?
ਨਹੀਂ, ਸਾਨੂੰ ਨਹੀਂ ਇਹਦੇ ਬਾਰੇ ਪਤਾ, ਇਹ ਤਾਂ ਤੁਸੀਂ ਸ਼ਹਿਰ 'ਚ ਜਾ ਕੇ ਪੁੱਛ, ਇਹਨੂੰ ਪੁੱਛ।
ਸਾਰਿਆਂ ਦਾ, ਸਾਰਿਆਂ ਦਾ, ਸਾਰਿਆਂ ਦਾ।
ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਪ੍ਰਦੂਸ਼ਣ ਕਰਦੇ ਨੇ?
ਕੋਈ ਵੀ ਕਰ ਰਿਹਾ, ਚਾਹੇ ਲਿਫਾਫਾ ਸੁੱਟ ਰਿਹਾ, ਚਾਹੇ ਗੋਹਾ ਸੁੱਟ ਰਿਹਾ, ਚਾਹੇ ਇੰਡਸਟਰੀਅਲ ਵੇਸਟ 'ਚ ਪਾ ਰਿਹਾ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਪੈ ਰਹੀ ਹੈ, ਜਾਂ ਜਿਹੜਾ ਹੈਗਾ ਅਸੀਂ ਉੱਦਾਂ ਹੀ ਜਿਹੜਾ ਹੈਗਾ ਇਹਦੇ ਪ੍ਰਤੀ ਜਿਹੜਾ ਹੈਗਾ ਨਫ਼ਰਤ ਦੀ ਭਾਵਨਾ ਦੇ ਨਾਲ ਅਸੀਂ ਇੱਧਰੋਂ ਅਸੀਂ ਇਹ ਕਹਿੰਦੇ ਕਿ ਇਹਦੇ ਵੱਲ ਮੁੱਖ ਕਰੀਏ, ਇਹਦੇ ਵੱਲ ਪਿੱਠ ਨਹੀਂ, ਇਹਦੇ ਵੱਲ ਮੁੱਖ ਕਰੀਏ।
ਜੀ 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 ਜੀ।
ਇਹ ਮੁੱਖ ਆ, ਇਹਦੇ ਨਾਲ, ਇਹਦੀ ਸਫਾਈ ਦੇ ਨਾਲ, ਇਹਦੇ ਚੱਲਦੇ ਪਾਣੀਆਂ ਨਾਲ, ਇਹਦੀ ਕਲ ਕਲ ਦੇ ਨਾਲ ਲੁਧਿਆਣੇ ਦੀ ਬੱਲੇ ਬੱਲੇ ਹੋ ਸਕਦੀ ਹੈ। ਕਾਲੇ ਪਾਣੀਆਂ ਨਾਲ ਲੁਧਿਆਣੇ ਦੀ ਬੱਲੇ ਬੱਲੇ ਨਹੀਂ ਹੋ ਸਕਦੀ।
ਜੀ ਨਹੀਂ ਹੋ ਆਉਣ ਵਾਲੇ ਸਮੇਂ ਦੇ ਵਿੱਚ ਹੋ ਜੂ ਬੱਲੇ ਬੱਲੇ।
ਹਾਂ, ਬੱਲੇ ਬੱਲੇ ਵਾਹਿਗੁਰੂ ਕਿਰਪਾ ਕਰਨ ਵਾਲਾ, ਹਾਂ ਹੋਊਗਾ, ਲਾਜ਼ਮੀ ਹੋ, ਵਿਸ਼ਵਾਸ ਵੀ ਹੈ, ਆਸ ਵੀ ਰੱਖਦੇ।
ਜੀ ਜੀ
ਹਜੇ ਤੱਕ ਤਾਂ ਕੋਈ ਇਹੋ ਜਿਹਾ ਕਾਰਜ ਨਹੀਂ ਜਿਹੜਾ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਤੇ ਸਿਰੇ ਨਾ ਚੜਿਆ ਹੋਵੇ।
ਜੀ ਨਾ ਹੋਵੇ। ਜੀ ਜੀ ਜੀ
ਸੋ ਇੱਥੇ ਵੀ ਕਰਾਉਣ ਵਾਲਾ ਗੁਰੂ, ਅਸੀਂ ਤਾਂ ਸੇਵਾਦਾਰ ਹਾਂ।
ਜੀ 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 ਬਹੁਤ ਬਹੁਤ ਧੰਨਵਾਦ। ਸੋ ਗੱਲਬਾਤ ਕੀਤੀ ਹੈ, ਬਹੁਤ ਚੰਗੀਆਂ ਗੱਲਾਂ ਜਿਹੜੀਆਂ ਕਹੀਆਂ ਨੇ, ludhiana ਵਾਸੀਆਂ ਨੂੰ ਵੀ ਕਹੀਆਂ ਨੇ ਤੇ ਉਸ ਤੋਂ ਬਾਅਦ ਜਿਹੜੇ ਇਸ ਨੂੰ ਪ੍ਰਦੂਸ਼ਿਤ ਕਰ ਰਹੇ ਨੇ ਉਹਨਾਂ ਨੂੰ ਵੀ ਕੁਝ ਗੱਲਾਂ ਕਹੀਆਂ ਨੇ। ਤਾਂ ਇਸ ਪੂਰੀ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਸ਼ਾਇਦ ਇਸ ਦਾ ਜਵਾਬ ਵੀ ਜਿਹੜਾ ਗਾ ਉਹ ਕਿਤੇ ਨਾ ਕਿਤੇ ਜ਼ਰੂਰ ਮਿਲ ਜਾਊਗਾ। ਪਰ ਤੁਹਾਨੂੰ ਦੱਸ ਦਈਏ ਕਿ ਇਸ ਬੁੱਢੇ ਨਾਲੇ ਨੂੰ budha darya ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਯੋਗਦਾਨ ਪਾਇਆ ਜਾ ਰਿਹਾ ਹੈ ਤੇ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਫਿਰ ਤੋਂ ਇੱਕ ਵਾਰ budha darya ਦੇ ਨਾਮ ਤੋਂ ਜਿਹੜਾ ਗਾ ਜਾਣਿਆ ਜਾਊਗਾ, budha nala ਜਿਹੜਾ ਗਾ ਉਹ ਨਹੀਂ ਕਿਹਾ ਜਾਊਗਾ। ਪਰ ਲਗਾਤਾਰ ਉਪਰਾਲਾ ਸ਼ੁਰੂ ਹੈ, ਪਰ ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਕਈ ਇਹ budha nala budha darya ਬਣਦਾ ਹੈ ਕਿ ਨਹੀਂ। ਕੈਮਰਾਮੈਨ ਵਿਪਿਨ ਬਰਸੀ ਦੇ ਨਾਲ the city headlines, Jai Kumar.